ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤਨ ਮਨ ਕਾਟ ਕਾਟ ਸਭ ਅਰਪੀ, ਵਿੱਚ ਅਗਨੀ ਆਪ ਜਲਾਈ। ਪੱਖਾ ਫੇਰੀ ਪਾਣੀ ਟੋਵਾ, ਜੋ ਦੇਵੈ ਸੋ ਖਾਈ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਨ, ਪਰਤਖ ਗੁਰੂ ਨਿਸਤਾਰੇ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਇ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾ। ਚਤੁਰ ਦਿਸ਼ਾ ਕੀਨੋ ਬਲ ਆਪਣਾ, ਸਿਰ ਉਪਰ ਕਰ ਧਾਰਿਓ। ਕਿਰਪਾ ਕਟਾਖ ਅਵਲੋਕਨ ਕੀਨੋ, ਦਾਸ ਕਾ ਦੁਖ ਵਿਦਾਰਿਓ। ਚਤੁਰ ਦਿਸ਼ਾ ਕੀਨੋ ਬਲ ਆਪਣਾ, ਸਿਰ ਉਪਰ ਕਰ ਧਾਰਿਓ। ਕਿਰਪਾ ਕਟਾਖ ਅਵਲੋਕਨ ਕੀਨੋ, ਦਾਸ ਕਾ ਦੁਖ ਵਿਦਾਰਿਓ। ਹਰ ਜਨ ਰਾਖੀ ਗੁਰ ਗੋਬਿੰਦ, ਕੰਠ ਲਾਈ ਅਵਗੁਣ ਸਭ ਮੇਟੇ।
ਦਇਆਲ ਪੁਰਖ ਬਖਸ਼ੰਦ ਰਹਾਉ। ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੈ। ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਰਲ ਮਿਲ ਕੇ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਆਏ ਹੋਏ ਹੁਕਮਨਾਮਾ ਸਾਹਿਬ ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਸਾਨੂੰ ਪ੍ਰਾਪਤ ਹੋਇਆ ਛੇ ਸੌ ਇਕਿਆਸੀ ਅੰਗ ਦੇ ਉੱਤੇ ਸੁਭਾਇਮਾਨ ਧਨਾਸਰੀ ਮਹੱਲਾ ਪੰਜਵਾਂ, ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਬਾਣੀ ਕੇ ਬੋਹਿਥ, ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ, ਉਹਨਾਂ ਦੇ ਮੁਖਾਰਬਿੰਦ ਤੋਂ ਧਨਾਸਰੀ ਰਾਗ ਦੇ ਵਿੱਚ ਇਹ ਸ਼ਬਦ ਜਿਹੜਾ ਉਚਾਰਨ ਕੀਤਾ ਗਿਆ। ਕੀ ਕਹਿ ਰਹੇ ਆ ਗੁਰੂ ਅਰਜਨ ਸਾਹਿਬ ਮਹਾਰਾਜ? ਚਤਰ ਦਿਸ਼ਾ ਕੀਨੋ ਬਲ ਆਪਣਾ ਸਿਰ ਉੱਪਰ ਕਰ ਧਾਰਿਓ। ਕਹਿੰਦੇ ਜਿਹੜਾ ਪਰਮਾਤਮਾ ਹੈ ਨਾ, ਉਹਦਾ ਜਿਹੜਾ ਬਲ ਹੈ ਚਾਰੇ ਦਿਸ਼ਾਵਾਂ ਦੇ ਵਿੱਚ ਹੈ, ਕੋਈ ਇੱਕ ਦਿਸ਼ਾ ਦਿਸ਼ਾ ਦੇ ਵਿੱਚ ਨਹੀਂ। ਪਰਮਾਤਮਾ ਦਾ ਜਿਹੜਾ ਬਲ ਹੈ, ਉਹਦੀ ਜਿਹੜੀ ਤਾਕਤ ਹੈ, ਉਹ ਚਾਰੇ ਦਿਸ਼ਾ ਦੇ ਵਿੱਚ ਬਲ ਹੈ। ਚਾਰ ਦਿਸ਼ਾ ਕਿਹੜੀਆਂ ਨੇ? ਉੱਤਰ ਹੈ, ਦੱਖਣ ਹੈ, ਪੂਰਬ ਹੈ, ਪੱਛਮ ਹੈ, ਸਾਰੇ ਪਾਸੇ ਉਹ ਪਰਮਾਤਮਾ ਦਾ ਬਲ, ਉਹਦੀ ਤਾਕਤ ਕੰਮ ਕਰ ਰਹੀ ਹੈ। ਸਿਰ ਉੱਪਰ ਕਰ ਧਾਰਿਓ, ਸੱਚੇ ਪਾਤਸ਼ਾਹ ਸਾਡੇ ਤੇ ਵੀ ਕਿਰਪਾ ਰੱਖਿਓ, ਮੇਰੇ ਸਿਰ ਤੇ ਵੀ ਆਪਣਾ ਹੱਥ ਬਣਾ ਕੇ ਰੱਖਿਓ। ਚਤਰ ਦਿਸ਼ਾ ਕੀਨੋ ਬਲ ਆਪਣਾ ਸਿਰ ਉੱਪਰ ਕਰ ਧਾਰਿਓ। ਉਹਦਾ ਬਲ ਤੇ ਸਾਰਿਆਂ ਥਾਵਾਂ ਤੇ ਹੈ, ਪਰ ਸਿਰ ਤੇ ਹੱਥ ਅਸੀਂ ਜੇ ਗੁਰੂ ਨਾਲ ਪਿਆਰ ਕਰਾਂਗੇ ਫਿਰ ਸਿਰ ਤੇ ਹੱਥ ਉਹਨੇ ਵੱਧ ਰੱਖ ਦੇਣਾ। ਕਿਰਪਾ ਹਰ ਇੱਕ ਦੇ ਉੱਤੇ ਹੁੰਦੀ ਹੈ, ਚਾਹੇ ਕੋਈ ਗੁਰੂ ਨੂੰ ਮੰਨਦਾ ਚਾਹੇ ਨਾ ਮੰਨਦਾ। ਕਿਰਪਾ ਹਰ ਇੱਕ ਤੇ ਹੁੰਦੀ ਹੈ, ਕਿਸੇ ਤੇ ਥੋੜੀ ਹੁੰਦੀ ਹੈ, ਕਿਸੇ ਤੇ ਬਹੁਤੀ ਹੁੰਦੀ ਹੈ, ਪਰ ਜਿਹੜਾ ਗੁਰੂ ਦੇ ਨਾਲ ਜੁੜ ਜਾਂਦਾ ਉਹਦੇ ਤੇ ਫਿਰ ਬਹੁਤ ਜ਼ਿਆਦਾ ਕਿਰਪਾ ਹੋ ਜਾਂਦੀ ਹੈ। ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਹੈ, ਕਿਰਪਾ ਕਟਾਖੈ ਅਵਲੋਕਨ ਕੀਨੋ ਦਾਸ ਕਾ ਦੂਖ ਵਿਦਾਰਿਓ। ਕਹਿੰਦੇ ਜਦੋਂ ਕਿਰਪਾ ਦੀ ਨਿਗਾਹ ਦੇ ਨਾਲ ਗੁਰੂ ਨੇ, ਪਰਮਾਤਮਾ ਨੇ, ਅੱਲਾ ਨੇ, ਵਾਹਿਗੁਰੂ ਨੇ ਸਾਡੇ ਵੱਲ ਵੇਖ ਲਿਆ ਨਾ, ਕਹਿੰਦੇ ਜਿੰਨੇ ਵੀ ਸਾਡੇ ਅੰਦਰ ਦੁੱਖ ਨੇ, ਜਿੰਨੇ ਵੀ ਸਾਡੇ ਅੰਦਰ ਝੋਰੇ ਨੇ, ਸਾਰੇ ਦੇ ਸਾਰੇ ਖਤਮ ਹੋ ਜਾਣਗੇ। ਕਦੋਂ? ਜਦੋਂ ਗੁਰੂ ਨੇ ਕਿਰਪਾ ਦੀ ਨਿਗਾਹ ਦੇ ਨਾਲ ਵੇਖਿਆ। ਕਟਾਖਾ ਦਾ ਭਾਵ ਹੁੰਦਾ ਨਿਗਾਹ, ਕਿ ਜਦੋਂ ਕਿਰਪਾ ਦੀ ਨਿਗਾਹ ਦੇ ਨਾਲ ਗੁਰੂ ਨੇ ਸਾਡੇ ਵੱਲ ਵੇਖਿਆ ਨਾ, ਕਹਿੰਦੇ ਉਦੋਂ ਸਾਡੇ ਅੰਦਰ ਦੇ ਦੁੱਖ ਦੂਰ ਹੋ ਜਾਣਗੇ। ਕਿਰਪਾ ਦੇ ਨਾਲ ਵੇਖਣਾ ਪੈਣਾ, ਕਿਉਂਕਿ ਜਦੋਂ ਅਸੀਂ ਸਾਹਿਬਜ਼ਾਦਿਆਂ ਦੀ ਗੱਲ ਕਰਦੇ ਆ ਨਾ, ਉਦੋਂ ਜਿਹੜਾ ਗੰਗੂ ਸੀ ਉਹ ਰਹਿੰਦਾ ਤੇ ਗੁਰੂ ਕੋਲ ਹੀ ਸੀ, ਪਰ ਗੁਰੂ ਨੇ ਉਹਦੇ ਵੱਲ ਕਿਰਪਾ ਦੀ ਨਿਗਾਹ ਨਾਲ ਨਹੀਂ ਵੇਖਿਆ। ਬਸ ਆਹੀ ਫਰਕ ਸੀ। ਜਿਨ੍ਹਾਂ ਦੇ ਉੱਤੇ ਕਿਰਪਾ ਹੋ ਗਈ, ਸੱਜਣ ਠੱਗ ਵਰਗੇ ਜਿਹੜੇ ਸੀ, ਜਿਹੜੇ ਕਰਦੇ ਸੀ ਠੱਗੀਆਂ ਸੀ, ਪਰ ਉਹਨਾਂ ਵੱਲ ਗੁਰੂ ਨੇ ਕਿਰਪਾ ਦੀ ਨਿਗਾਹ ਵੱਲ ਵੇਖ ਲਿਆ। ਆਹੀ ਫਰਕ ਹੈ ਕਿ ਉਹਨੂੰ ਆਪਾਂ ਕਿਸ ਨਿਗਾਹ ਨਾਲ ਵੇਖਦੇ ਆ ਤੇ ਸੱਜਣ ਠੱਗ ਨੂੰ ਉਹਨੂੰ ਕਿਸ ਨਿਗਾਹ ਦੇ ਨਾਲ ਵੇਖਦੇ ਆ। ਹਰ ਜਨ ਰਾਖੇ ਗੁਰ ਗੋਬਿੰਦ। ਕਹਿੰਦੇ ਜਿਹੜਾ ਪਰਮਾਤਮਾ ਹੈ ਉਹ ਆਪਣੇ ਸੇਵਕਾਂ ਨੂੰ, ਜਨ ਦਾ ਭਾਵ ਹੁੰਦਾ ਸੇਵਕ, ਜਨ ਦਾ ਭਾਵ ਹੁੰਦਾ ਗੋਲੇ, ਜਨ ਦਾ ਭਾਵ ਹੁੰਦਾ ਨੌਕਰ, ਕਿ ਜਦੋਂ ਅਸੀਂ ਗੁਰੂ ਦੇ ਗੋਲੇ ਬਣ ਜਾਂਗੇ ਫਿਰ ਉਹਨੇ ਸਾਡੀ ਪਾਲਣਾ ਕਰਨੀ ਹੈ। ਹਰ ਜਨ ਰਾਖੇ ਗੁਰ ਗੋਬਿੰਦ। ਗੋਬਿੰਦ ਦਾ ਭਾਵ ਹੁੰਦਾ ਜਿਹੜਾ ਧਰਤੀ ਦੀ ਪਾਲਣਾ ਕਰਦਾ। ਗੋ ਨਾਮ ਧਰਤੀ ਦਾ, ਬਿੰਦ ਨਾਮ ਪਾਲਣਾ ਕਰਨ ਵਾਲੇ ਦਾ। ਜਿਹੜਾ ਗੋਬਿੰਦ ਉਸ ਆਹ ਸਾਰੀ ਧਰਤੀ ਦੀ ਪਾਲਣਾ ਕਰ ਰਿਹਾ ਹੈ, ਉਹ ਫਿਰ ਸਾਡੀ ਵੀ ਰਾਖੀ ਕਰੂਗਾ ਜਦੋਂ ਅਸੀਂ ਉਹਦੇ ਸੇਵਕ ਬਣ ਗਏ, ਜਦੋਂ ਅਸੀਂ ਉਹਦੇ ਦਾਸ ਬਣ ਗਏ, ਜਦੋਂ ਅਸੀਂ ਉਹਦੇ ਗੋਲੇ ਬਣ ਗਏ, ਤਾਂ ਸਾਰਾ ਕੁਝ ਹੋਣਾ। ਜਿੰਨਾ ਚਿਰ ਅਸੀਂ ਗੁਰਦੁਆਰਾ ਸਾਹਿਬ ਆਵਾਂਗੇ ਹੰਕਾਰ 'ਚ, ਗੁਰੂ ਸਾਹਿਬ ਕਹਿੰਦੇ ਤੈਨੂੰ ਕੁਝ ਨਹੀਂ ਮਿਲਣਾ, ਕਿਉਂਕਿ ਹੰਕਾਰ 'ਚ ਆ ਰਹੇ ਹਾਂ। ਜਿੰਨਾ ਚਿਰ ਅਸੀਂ ਮਨ ਨੂੰ ਨੀਵਾਂ ਕਰਕੇ ਗੁਰੂ ਦੇ ਅੱਗੇ ਆਵਾਂਗੇ, ਉਦੋਂ ਫਿਰ ਗੁਰੂ ਨੇ ਸਾਡੀ ਰਾਖੀ ਕਰ ਲੈਣੀ ਹੈ। ਕੰਠ ਲਾਏ ਅਵਗੁਣ ਸਭ ਮੇਟੇ, ਦਇਆਲ ਪੁਰਖ ਬਖਸ਼ੰਦ। ਕਹਿੰਦੇ ਪ੍ਰਮਾਤਮਾ ਜਿਹੜਾ ਉਹ ਇੱਕ ਮਾਂ ਵਰਗਾ ਹੈ। ਜਿਹੜੀ ਮਾਂ ਹੁੰਦੀ ਹੈ ਨਾ, ਕਹਿੰਦੇ ਉਹ ਆਪਣੇ ਪੁੱਤ ਦੇ ਥੱਪੜ ਵੀ ਮਾਰਦੀ ਹੈ ਤੇ ਉਹਨੂੰ ਗਲ ਨਾਲ ਵੀ ਲਾ ਲੈਂਦੀ ਹੈ। ਗੁਰੂ ਸਾਹਿਬ ਨੇ ਗੁਰਬਾਣੀ ਦੇ ਵਿੱਚ ਕਿਹਾ, ਜੈਸਾ ਬਾਲਕ ਭਾਏ ਸੋ ਭਾਈ ਲੱਖ ਅਪਰਾਧ ਕਮਾਵੇ। ਚਾਹੇ ਲੱਖਾਂ ਅਪਰਾਧ ਕਮਾਵੇ ਬੱਚਾ, ਪਰ ਮਾਂ ਉਹਨੂੰ ਆਪਣੇ ਗਲ ਨਾਲ ਫਿਰ ਵੀ ਲਾ ਲੈਂਦੀ ਹੈ। ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਚਾਹੇ ਤੁਸੀਂ ਜਿੰਨੇ ਮਰਜ਼ੀ ਔਗਣ ਅਜੇ ਤੱਕ ਕਰ ਲਏ, ਜੇ ਤੁਸੀਂ ਇੱਥੇ ਜਨ ਬਣ ਕੇ ਆ ਗਏ ਤੇ ਅੱਜ ਤੋਂ ਤੌਬਾ ਕਰੋਗੇ ਕਿ ਅੱਜ ਤੋਂ ਬਾਅਦ ਮੈਂ ਮਾੜਾ ਕੰਮ ਕੋਈ ਨਹੀਂ ਕਰਾਂਗਾ, ਸਾਰੇ ਚੰਗੇ ਕੰਮਾਂ ਵੱਲ ਧਿਆਨ ਦੇਵਾਂਗਾ। ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਕੰਠ ਲਾਏ ਅਵਗੁਣ ਸਭ ਮੇਟੇ। ਕੰਠ ਹੁੰਦਾ ਗਲੇ ਨਾਲ, ਕੰਠ ਦਾ ਭਾਵ ਹੁੰਦਾ ਗਲ ਕੇ ਪਰਮਾਤਮਾ ਨੇ ਸਾਨੂੰ ਗਲ ਨਾਲ ਲਾ ਲੈਣਾ। ਅਵਗੁਣ ਸਭ ਮੇਟੇ, ਜਿੰਨੇ ਸਾਡੇ 'ਚ ਔਗਣ ਨੇ ਉਹ ਸਾਰਿਆਂ ਨੂੰ ਖਤਮ ਕਰ ਦੇਣਾ। ਸਾਡੇ 'ਚ ਇੱਕ ਔਗਣ ਤੇ ਹੈ ਨਹੀਂ, ਅਸੀਂ ਤੇ ਔਗਣਾਂ ਦੇ ਭਰੇ ਪਏ ਆ। ਗੁਰੂ ਸਾਹਿਬ ਕਹਿੰਦੇ ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਵਿਖੈ ਵਿਖ ਖਾਈ, ਮਾਇਆ ਮੋਹ ਭਰਮ ਪੈ ਭੂਲੇ ਸੁਤ ਦਾਰਾ ਸਿਉ ਪ੍ਰੀਤ ਲਗਾਈ। ਇੱਕ ਉੱਤਮ ਪੰਥ ਸੁਨਿਓ ਗੁਰ ਸੰਗਤ, ਤੇ ਮਿਲੰਤ ਜਮ ਤਰਾਸ ਮਿਟਾਈ। ਇੱਕ ਅਰਦਾਸ ਭਾਟ ਕੀਰਤ ਕੇ, ਗੁਰ ਰਾਮਦਾਸ ਰਾਖੋ ਸ਼ਰਣਾਈ। ਭੱਟਾਂ ਨੇ ਆਪਣੇ ਸਵਈਆਂ ਦੇ ਵਿੱਚ ਕਿੰਨਾ ਸੋਹਣਾ ਲਿਖਿਆ ਕਿ ਸਾਡੇ 'ਚ ਸੱਚੇ ਪਾਤਸ਼ਾਹ ਕੋਈ ਗੁਣ ਨਹੀਂ ਹੈ, ਅਸੀਂ ਔਗਣਾਂ ਦੇ ਭਰੇ ਪਏ ਆ। ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਕੰਠ ਲਾਏ ਅਵਗੁਣ ਸਭ ਮੇਟੇ, ਸਾਰੇ ਔਗਣ ਮਿਟ ਜਾਣੇ ਆ। ਕਦੋਂ? ਦਇਆਲ ਪੁਰਖ ਬਖਸ਼ੰਦ, ਜਦੋਂ ਪਰਮਾਤਮਾ ਉਹ ਵਾਹਿਗੁਰੂ ਸਾਡੇ ਤੇ ਦਇਆਲ ਹੋ ਗਿਆ, ਉਦੋਂ ਸਾਡੇ ਸਾਰੇ ਔਗਣ ਜਿਹੜੇ ਆ ਉਹ ਮਿਟ ਜਾਣੇ ਆ, ਗੁਣ ਪੈਦਾ ਹੋ ਜਾਣਗੇ ਸਾਡੇ ਅੰਦਰ। ਰਹਾਉ, ਰਹਾਉ ਤੋਂ ਨਾਲੇ ਗੁਰੂ ਸਾਹਿਬ ਕਹਿੰਦੇ ਆ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਕਹਿੰਦੇ ਜਿਹੜਾ ਕੁਝ ਤੁਸੀਂ ਪਰਮਾਤਮਾ ਤੋਂ ਮੰਗੋਗੇ, ਪਰਮਾਤਮਾ ਨੇ ਉਹ ਤੁਹਾਡੀ ਝੋਲੀ ਦੇ ਵਿੱਚ ਪਾ ਦੇਣਾ, ਪਰ ਉਹਦੇ ਜਨ ਬਣਨਾ ਪੈਣਾ ਪਹਿਲਾਂ, ਪਹਿਲਾਂ ਉਹਦੇ ਸੇਵਕ ਬਣਨਾ ਪੈਣਾ। ਜੇ ਅਸੀਂ ਗੁਰੂ ਗੁਰਦੁਆਰੇ, ਮੰਦਰ, ਮਸਜਿਦ 'ਚ ਵੀ ਹੰਕਾਰ 'ਚ ਜਾਂਦੇ ਰਹੇ, ਫਿਰ ਜੋ ਮਰਜ਼ੀ ਮੰਗਦੇ ਰਹੀਏ ਕੋਈ ਚੀਜ਼ ਨਹੀਂ ਸਾਨੂੰ ਮਿਲਣੀ। ਪਰ ਜਿੱਦੇ ਅਸੀਂ ਉਹਦੇ ਸੇਵਕ ਬਣ ਕੇ, ਉਹਦੇ ਗੋਲੇ ਬਣ ਕੇ, ਉਹਦੇ ਦਾਸ ਬਣ ਕੇ ਆ ਗਏ, ਪਰਮਾਤਮਾ ਦੇ ਜਦੋਂ ਗੋਲੇ ਬਣ ਕੇ ਆ ਗਏ, ਫਿਰ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਕਹਿੰਦੇ ਜਿਹੜਾ ਕੁਝ ਮੰਗੋਗੇ ਉਹੀ ਮਿਲ ਜਾਣਾ। ਤੇ ਉਦੋਂ ਬਾਅਦ ਹੋਰ ਵੀ ਵੱਡੀ ਕਿਰਪਾ ਹੋ ਜਾਣੀ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਨਾਮ ਲੈ ਕੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਆ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੇ। ਕਹਿੰਦੇ ਉਹਦੇ ਤੇ ਫਿਰ ਇੰਨੀ ਵੱਡੀ ਕਿਰਪਾ ਹੋ ਜਾਣੀ ਹੈ ਕਿ ਜਿਹੜਾ ਕੁਝ ਵੀ ਉਹਦਾ ਦਾਸ, ਉਹਦਾ ਸੇਵਕ, ਉਹਦਾ ਗੋਲਾ ਮੁਖ ਤੋਂ ਬੋਲ ਦੂਗਾ, ਉਹੀ ਕਹਿੰਦੇ ਸੱਚ ਹੋ ਜਾਣਾ। ਕਿੱਥੇ? ਇਹ ਦੇਸ਼ ਦੇ ਵਿੱਚ ਵੀ, ਈਹਾ ਊਹਾ ਪਰਲੋਕ ਦੇ ਵਿੱਚ ਵੀ, ਲੋਕ ਦੇ ਵਿੱਚ ਵੀ ਤੇ ਪਰਲੋਕ ਦੇ ਵਿੱਚ ਵੀ ਕਹਿੰਦੇ ਉਹਦੀ ਗੱਲ ਬਿਲਕੁਲ ਸੱਚ ਹੋ ਜਾਣੀ ਹੈ ਜਦੋਂ ਅਸੀਂ ਉਹਦੇ ਦਾਸ ਬਣ ਕੇ, ਉਹਦੇ ਗੋਲੇ ਬਣ ਕੇ ਪਰਮਾਤਮਾ ਦੇ ਵਿੱਚ ਅਭੇਦ ਹੋਵਾਂਗੇ, ਉਹਦੀ ਗੱਲ ਮੰਨਾਂਗੇ, ਫਿਰ ਉਹਨੇ ਸਾਡੇ ਤੇ ਕਿਰਪਾ ਕਰ ਦੇਣੀ ਹੈ ਤੇ ਜੋ ਮੰਗਾਂਗੇ ਉਹ ਮਿਲ ਜਾਣਾ। ਤੇ ਨਾਲ ਇਹ ਵੀ ਕਿਰਪਾ ਕਰ ਦੇਣੀ ਹੈ ਕਿ ਜੋ ਕੁਝ ਮੁਖ ਤੋਂ ਬੋਲਿਆ ਗਿਆ ਉਹ ਵੀ ਕਹਿੰਦੇ ਸੱਚ ਹੋ ਜਾਣਾ ਇਸ ਲੋਕ ਦੇ ਵਿੱਚ ਵੀ ਤੇ ਪਰਲੋਕ ਦੇ ਵਿੱਚ ਵੀ।
ਈਹਾ ਊਹਾ ਸੱਚ ਹੋਵੈ। ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।